ਜਿਹੜੇ ਬੰਦਿਆਂ ਦੇ ਬਿਆਨ ਲਿਖਤੀ ਆ, ਉਹਨਾਂ ਦੇ ਵਿੱਚੋਂ ਇੱਕ ਕੋਈ ਬੀਬੀ ਆ ਹਰਪ੍ਰੀਤ ਕੌਰ, ਸੁਤੰਤਰਦੀਪ ਸਿੰਘ ਅਨੰਦਪੁਰ ਵਾਸੀ ਦੇ ਲਿਖਤੀ ਬਿਆਨ ਵਾ, ਹਰਜਿੰਦਰ ਸਿੰਘ ਦੇ ਲਿਖਤੀ ਬਿਆਨ ਵਾ, ਤਲਵਾੜੇ ਦੇ ਲਿਖਤੀ ਬਿਆਨ ਆ, ਸੁਖਪ੍ਰੀਤ ਸਿੰਘ ਹਰੀਨੌ ਦੇ ਲਿਖਤੀ ਬਿਆਨ ਵਾ, ਭਗਤ ਦਵਾਬੀ ਦੇ ਲਿਖਤੀ ਬਿਆਨ ਆ, ਸੁਖਰਾਜ ਸਿੰਘ ਦੇ ਲਿਖਤੀ ਬਿਆਨ ਆ। ਇੰਨੇ ਬੰਦਿਆਂ ਦੇ, ਪੰਦਰਾਂ ਬੰਦਿਆਂ ਦੇ ਵਿੱਚੋਂ ਇੰਨੇ ਬੰਦਿਆਂ ਦੇ ਲਿਖਤੀ ਬਿਆਨ ਵਾ। ਇੱਕ ਤੇ ਪਹਿਲੀ ਗੱਲਬਾਤ ਇਹ ਆ ਵੀ ਕੁਝ ਬੰਦੇ ਕਹਿੰਦੇ ਵੀ ਤੇ ਤੁਹਾਡੇ ਕੋਲੋਂ ਲਿਸਟ ਕਿੱਥੋਂ ਆਈ। ਮੈਂ ਇੱਕ ਗੱਲ ਦੱਸਦਾ ਵੀ ਇਹ ਐਨ ਐਸ ਏ ਦੀ ਗਰਾਊਂਡ ਹੀ, ਜੋ ਐਨ ਐਸ ਏ ਦੀ ਗਰਾਊਂਡ ਤਿਆਰ ਹੋਈ, ਉਹਦੇ ਵਿੱਚ ਇਹ ਪੇਪਰ ਨੱਥੀ ਆ ਨਾਲ। ਇਹ ਪੇਪਰ ਜਿਹੜੇ ਆ, ਇਹ ਕੋਈ ਵੀ ਮਤਲਬ ਕਿ ਬੰਦਾ ਰਿਟ ਪਾ ਕੇ ਕਢਵਾ ਸਕਦਾ। ਇਹ ਪੇਪਰ ਕੋਈ ਮੈਂ ਕੋਲੋਂ ਨਹੀਂ ਬਣਾਏ, ਇਹ ਪੇਪਰ ਪੇਪਰ ਜਿਹੜੇ ਆ ਇਹ ਪੁਲਿਸ ਨੇ ਨੱਥੀ ਕੀਤੇ ਆ ਐਨ ਐਸ ਏ ਦੇ ਵਿੱਚ। ਲਿਖਤੀ ਬਿਆਨ ਆ ਇੰਨੇ ਬੰਦਿਆਂ ਦੇ, ਪੰਦਰਾਂ ਬੰਦਿਆਂ ਦੇ ਵਿੱਚੋਂ ਇੰਨੇ ਬੰਦਿਆਂ ਦੇ ਲਿਖਤੀ ਬਿਆਨ ਵਾ। ਬਾਕੀ ਜਿਹੜੇ ਬੰਦੇ ਆ ਉਹਨਾਂ ਦੇ ਨਾਂ ਪੁਲਿਸ ਨੇ ਕਿਸ ਆਧਾਰ ਤੇ ਪਾਏ ਆ ਜਾਂ ਕਿਉਂ ਪਾਏ ਗਏ ਆ, ਇਹਨਾਂ ਬੰਦਿਆਂ ਦੇ ਵਿੱਚੋਂ ਕਿਸੇ ਨੇ ਪੁਲਿਸ ਤੱਕ ਪਹੁੰਚ ਕੀਤੀ ਆ ਜਾਂ ਨਹੀਂ ਕੀਤੀ, ਇਹ ਮਸਲਾ ਹੁਣ ਮੇਰਾ ਨਹੀਂ ਹੈਗਾ। ਖੋਸੇ ਦੀ ਇੰਟਰਵਿਊ ਆਈ ਆ ਜਿਹੜੀ ਕੀਤੀ ਆ ਉਹਨੇ, ਫੋਨ ਕਾਲ ਕੀਤੀ ਆ ਥਲੀ ਨੇ, ਉਹਦੇ ਵਿੱਚ ਖੋਸੇ ਨੇ ਵੀ ਆਖਿਆ ਵੀ ਮੈਂ ਪੁਲਿਸ ਨੂੰ ਨਹੀਂ ਕਿਹਾ ਵੀ ਮੇਰਾ ਮੈਨੂੰ ਕਿਸੇ ਤੋਂ ਖਤਰਾ ਵਾ। ਫਿਰ ਪੁਲਿਸ ਨੇ ਉਹਨਾਂ ਦਾ ਨਾਂ ਕਿਸ ਆਧਾਰ ਤੇ ਪਾਇਆ, ਇਹ ਨੋਟਿਸ ਇਹਨਾਂ ਨੂੰ ਪੁਲਿਸ ਨੂੰ ਦੇਣਾ ਪੈਣਾ। ਨਾਲੇ ਖੋਸੇ ਹੋਣਾਂ ਦੀ ਖੋਸੇ ਹੋਣਾਂ ਦੇ ਨਾਲ ਤੇ ਸਰਕਾਰ ਦੀ ਸਾਂਝ ਹੈਗੀ ਆ। ਬਹੁਤੇ ਬੰਦਿਆਂ ਨੇ ਇਹ ਗੱਲਬਾਤ ਕਹੀ ਆ ਕਿ ਤੁਹਾਨੂੰ ਨਾਂ ਜਨਤਕ ਨਹੀਂ ਕਰਨੇ ਚਾਹੀਦੇ। ਮੈਂ ਇੰਨੀ ਗੱਲ ਦੱਸਦਾ ਵਾਂ ਵੀ ਇਹ ਨਾਂ ਜਨਤਕ ਕਰਨ ਦੇ ਨਾਲ ਨਾ ਇਹਨਾਂ ਬੰਦਿਆਂ ਦਾ ਕੋਈ ਨੁਕਸਾਨ ਆ, ਨਾ ਭਾਊ ਅੰਮ੍ਰਿਤਪਾਲ ਸਿੰਘ ਦਾ ਕੋਈ ਨੁਕਸਾਨ ਆ। ਇਹ ਤੇ ਇੱਕ ਸਰਕਾਰੀ ਤੰਤਰ ਦਾ ਜਿਹੜਾ ਪ੍ਰੋਪੋਗੰਡਾ ਚਲਾ ਚੱਲ ਰਿਹਾ ਸੀ ਇੱਕ ਪਰਦੇ ਦੇ ਪਿੱਛੇ, ਉਹਨੂੰ ਜਨਤਕ ਕੀਤਾ ਗਿਆ। ਕੱਲ੍ਹ ਨੂੰ ਮੰਨ ਲਓ ਹਰੀਨੌ ਦੇ ਵਾਂਗੂ ਜੇ ਕੋਈ ਬੰਦੇ ਦੇ ਇਹਨਾਂ ਚੋਂ ਕਿਸੇ ਬੰਦੇ ਦਾ ਨੁਕਸਾਨ ਹੋ ਜਾਂਦਾ, ਏਜੰਸੀਆਂ ਕਰ ਦਿੰਦੀਆਂ, ਸਰਕਾਰ ਕਰ ਦਿੰਦੀ, ਉੱਥੇ ਹੋਣਾ ਕੀ ਸੀ? ਮੁੜ ਕੇ ਬਾਅਦ ਦੇ ਵਿੱਚ ਇਹ ਜਿਹੜੀ ਲਿਸਟ ਵਾ ਇਹ ਜਨਤਕ ਕਰ ਦਿੱਤੀ ਜਾਣੀ ਸੀ। ਬਾਅਦ ਦੇ ਵਿੱਚ ਇਹ ਕਹਿ ਦਿੱਤਾ ਜਾਣਾ ਸੀ ਕਿ ਇਹ ਜਿਹੜਾ ਵਾ ਇਹ ਇਹ ਆਹ ਵੇਖੋ ਜੀ, ਇਸ ਬੰਦੇ ਨੇ ਤੇ ਸਾਨੂੰ ਪਹਿਲਾਂ ਹੀ ਲਿਖਤੀ ਕਿਹਾ ਵਾ ਵੀ ਮੈਨੂੰ ਖਤਰਾ ਅੰਮ੍ਰਿਤਪਾਲ ਸਿੰਘ ਤੋਂ। ਮੇਰੀ ਜਿਹੜੀ ਗੱਲ ਨੂੰ ਤੁਸੀਂ ਮੇਰੀ ਨੂੰ ਤੁਸੀਂ ਮੈਨੂੰ ਕਹਿ ਕੇ ਗਲਤੀ ਮੇਰੀ ਗਲਤੀ ਕੱਢ ਰਹੇ ਹੋ, ਮੈਂ ਇੱਕ ਗੱਲ ਕਹਿੰਦਾ ਵੀ ਮੈਂ ਤੇ ਤੁਹਾਨੂੰ ਅਗਾਹ ਕੀਤਾ ਵੀ ਭਾਈ ਤੁਹਾਡੇ ਤੁਹਾਡੇ ਨਾਂ ਜਿਹੜੇ ਆ ਪੁਲਿਸ ਵਰਤ ਰਹੀ ਆ, ਤੁਹਾਡੇ ਤੁਹਾਡੇ ਇੱਕ ਤੁਹਾਡੇ ਤੁਹਾਡਾ ਬਣਾ ਕੇ ਇੱਕ ਕੁਛ ਵੀ ਲਾ ਲਓ, ਤੁਹਾਡੇ ਮੋਢੇ ਤੇ ਰੱਖੀ ਆ ਪੁਲਿਸ ਨੇ। ਤੁਹਾਨੂੰ ਪਤਾ ਹੀ ਨਹੀਂਗਾ ਵੀ ਸਾਡੇ ਮੋਢੇ ਤੇ ਰੱਖ ਕੇ ਚੱਲਣ ਡਈ ਆ ਤੇ ਕਿਹਦੇ ਖਿਲਾਫ ਚੱਲਣ ਡਈ ਆ, ਭਾਊ ਦੇ ਖਿਲਾਫ ਚੱਲਣ ਡਈ ਆ। ਤੁਹਾਨੂੰ ਜੇ ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਤੁਹਾਡੇ ਨਾਂ ਲਿਸਟ ਦੇ ਵਿੱਚ ਆ, ਤੁਹਾਨੂੰ ਤਾਂ ਮੇਰਾ ਸ਼ੁਕਰੀਆ ਅਦਾ ਕਰਨਾ ਚਾਹੀਦਾ।
ਅੱਜ ਇਹ ਲਿਸਟ ਜਨਤਕ ਹੋਈ ਆ ਤੇ ਬੰਦੇ ਸਾਰੇ ਸਾਹਮਣੇ ਆ ਗਏ ਵੀ ਭਾਈ ਅਸੀਂ ਨਹੀਂ ਕਿਹਾ। ਈਵਨ ਅਸੀਂ ਚਲੋ ਭਾਵੇਂ ਖੋਸਾ ਸਾਡਾ ਵਿਰੋਧੀ ਆ, ਪਰ ਮੈਂ ਇੰਨੀ ਗੱਲ ਕਹਿਣਾ ਥਲੀ ਨੂੰ, ਉਹਦੇ ਜਗਦੀਪ ਥਲੀ ਦੀ ਉਹਦੀ ਆਡੀਓ ਰਿਕਾਰਡਿੰਗ ਦੇ ਵਿੱਚ ਖੋਸੇ ਨੇ ਇੰਨੀ ਗੱਲ ਕਹੀ ਆ ਵੀ ਮੈਂ ਪੁਲਿਸ ਨੂੰ ਕਿਹਾ ਹੀ ਨਹੀਂ ਮੈਨੂੰ ਖਤਰਾ ਵਾ ਕਿਸੇ ਤੋਂ। ਤੇ ਫਿਰ ਜੇ ਖੋਸੇ ਦਾ ਨਾਮ ਹੀ ਪੁਲਿਸ ਵਰਤਣ ਡਈ ਆ ਤੇ ਸਵਾਲ ਪੁਲਿਸ ਨੂੰ ਬਣਦਾ, ਬਘੇਲੇ ਨੂੰ ਥੋੜ੍ਹਾ ਸਵਾਲ ਬਣਦਾ। ਕੁਝ ਵੀਰ ਮੈਨੂੰ ਕਹੀ ਜਾਣ ਡੇ ਆ ਵੀ ਤੂੰ ਯਾਰ ਅੱਗ ਲਾਤੀ ਆ, ਇੱਕ ਜੰਗ ਸ਼ੁਰੂ ਕਰ ਦਿੱਤੀ। ਵੀਰੇ ਜੰਗ ਸ਼ੁਰੂ ਨਹੀਂ ਕੀਤੀ, ਤੁਹਾਨੂੰ ਸਰਕਾਰੀ ਤੰਤਰ ਤੋਂ ਅਗਾਹ ਕੀਤਾ ਵੀ ਸਰਕਾਰ ਨੇ ਆਹ ਪ੍ਰੋਪੇਗੈਂਡਾ ਕੀਤਾ ਵਾ। ਪਿਛਲੇ ਸਾਲ ਵਾਲੀ ਐਨ ਐਸ ਏ ਸੀ ਤੇ ਉਹ ਇੰਨੀ ਹਾਸੋਹੀਣੀ ਐਸ ਐਚ ਹੈ, ਪਰ ਅਸੀਂ ਉਹ ਫਿਰ ਵੀ ਉਹ ਅਸੀਂ ਜਨਤਕ ਪਤਾ ਕਿਉਂ ਨਹੀਂ ਕੀਤੀ? ਉਹ ਜਨਤਕ ਅਸੀਂ ਇਸ ਕਰਕੇ ਨਹੀਂ ਕੀਤੀ ਵੀ ਚਲੋ ਉਹਦੇ ਵਿੱਚ ਜੋ ਕੁਛ ਭਾਊ ਦੇ ਨਾਲ ਵਾਲੇ ਰਗੜੇ ਆ ਜਾਂ ਕਿੱਦਾਂ ਬਾਕੀ ਆ, ਮੈਂ ਹੀ ਪਿੱਪਲ ਹੀ, ਉਹ ਉਹ ਸਾਡਾ ਇਹੋ ਹੀ ਵੀ ਚੱਲ ਸਾਡੇ ਤੱਕ ਹੀ ਆ, ਕੋਈ ਚੱਕਰ ਨਹੀਂ ਹੈਗਾ। ਪਹਿਲੀਆਂ ਦੋਵਾਂ ਤਿੰਨਾਂ ਪੋਸਟਾਂ ਦੇ ਵਿੱਚ ਮੇਰੀ ਕੁਝ ਸ਼ਬਦਾਵਲੀ ਉੱਦਾਂ ਦੀ ਹੈਗੀ ਸੀ ਵੀ ਜਿੱਦਾਂ ਮਤਲਬ ਵੀ ਉਹ ਸਾਰੇ ਬੰਦੇ ਹੀ ਜਿਹੜੇ ਆ ਉਹ ਵਿੱਚ ਵਲੇਟੇ ਜਾਂਦੇ ਹੁੰਦੇ ਹਨਾ। ਉਹਦੇ ਵਿੱਚੋਂ ਕੁਛ ਬੰਦੇ ਜਿਨ੍ਹਾਂ ਦੇ ਹੈਗੇ ਆ ਨਾਂ ਉਸ ਲਿਸਟ ਦੇ ਵਿੱਚ ਜਿਨ੍ਹਾਂ ਨੇ ਬਿਆਨ ਦਿੱਤੇ ਆ, ਠੀਕ ਆ ਜੀ। ਇੱਕ ਤੇ ਪਹਿਲੀ ਗੱਲਬਾਤ ਇਹ ਆ ਵੀ ਕੁਝ ਬੰਦੇ ਕਹਿੰਦੇ ਵੀ ਤੇ ਤੁਹਾਡੇ ਕੋਲੋਂ ਲਿਸਟ ਕਿੱਥੋਂ ਆਈ। ਮੈਂ ਇੱਕ ਗੱਲ ਦੱਸਦਾ ਵੀ ਇਹ ਐਨ ਐਸ ਏ ਦੀ ਗਰਾਊਂਡ ਹੀ, ਜੋ ਐਨ ਐਸ ਏ ਦੀ ਗਰਾਊਂਡ ਤਿਆਰ ਹੋਈ ਉਹਦੇ ਵਿੱਚ ਇਹ ਪੇਪਰ ਨੱਥੀ ਆ ਨਾਲ। ਇਹ ਪੇਪਰ ਜਿਹੜੇ ਆ ਇਹ ਕੋਈ ਵੀ ਮਤਲਬ ਵੀ ਬੰਦਾ ਰਿਟ ਪਾ ਕੇ ਕਢਵਾ ਸਕਦਾ। ਇਹ ਪੇਪਰ ਕੋਈ ਮੈਂ ਕੋਲੋਂ ਨਹੀਂ ਬਣਾਏ, ਇਹ ਪੇਪਰ ਪੇਪਰ ਜਿਹੜੇ ਆ ਇਹ ਪੁਲਿਸ ਨੇ ਨੱਥੀ ਕੀਤੇ ਆ ਐਨ ਐਸ ਏ ਦੇ ਵਿੱਚ। ਤੇ ਮੇਰੇ ਹਿਸਾਬ ਨਾਲ ਦੂਜਾ ਕਿ ਤੀਜਾ ਪੇਜ ਵਾ ਜਿਹੜਾ ਉਹ ਵਾ, ਠੀਕ ਆ ਜੀ। ਸੋ ਇਹਦੇ ਵਿੱਚ ਗੱਲਬਾਤ ਕਿੱਦਾਂ ਵਾ ਵੀ ਜਿਹੜੇ ਹਾਂ ਕੁਛ ਗੱਲਾਂ ਜਿਹੜੀਆਂ ਹੋਈਆਂ ਵਾ ਆਪਣੇ ਵਿੱਚੋਂ ਉਹ ਇਸ ਕਰਕੇ ਥੋੜ੍ਹੀ ਜਿਹੀ ਗਲਤਫਹਿਮੀ ਵਿੱਚ ਹੈਗੀ ਆ ਵੀ ਜਿਹੜੀ ਗੱਲ ਆਪਾਂ ਕੀਤੀ ਵੀ ਕੁਝ ਬਿਆਨ ਬੰਦਿਆਂ ਨੇ ਲਿਖਤੀ ਦਿੱਤੇ ਆ, ਉਸ ਗੱਲ ਦੀ ਮੈਂ ਗੱਲ ਮੈਂ ਪਹਿਲਾਂ ਹੀ ਦੱਸ ਦਿੰਦਾ ਤੁਹਾਨੂੰ ਵੀ ਉਹਦੇ ਵਿੱਚ ਥੋੜ੍ਹੀ ਜਿਹੀ ਸਾਡੇ ਕੋਲੋਂ ਗਲਤੀ ਇਹ ਹੋਈ ਆ ਵੀ ਜਿਹੜੇ ਬੰਦਿਆਂ ਦੇ ਬਿਆਨ ਲਿਖਤੀ ਆ ਉਹਨਾਂ ਦੇ ਵਿੱਚੋਂ ਇੱਕ ਕੋਈ ਬੀਬੀ ਆ ਹਰਪ੍ਰੀਤ ਕੌਰ, ਸੁਤੰਤਰਦੀਪ ਸਿੰਘ ਅਨੰਦਪੁਰ ਵਾਸੀ ਦੇ ਲਿਖਤੀ ਬਿਆਨ ਵਾ, ਹਰਜਿੰਦਰ ਸਿੰਘ ਦੇ ਲਿਖਤੀ ਬਿਆਨ ਵਾ, ਤਲਵਾੜੇ ਦੇ ਲਿਖਤੀ ਬਿਆਨ ਆ, ਸੁਖਪ੍ਰੀਤ ਸਿੰਘ ਹਰੀਨੌ ਦੇ ਲਿਖਤੀ ਬਿਆਨ ਵਾ, ਭਗਤ ਦਵਾਬੀ ਦੇ ਲਿਖਤੀ ਬਿਆਨ ਆ, ਸੁਖਰਾਜ ਸਿੰਘ ਦੇ ਲਿਖਤੀ ਬਿਆਨ ਆ। ਇੰਨੇ ਬੰਦਿਆਂ ਦੇ ਪੰਦਰਾਂ ਬੰਦਿਆਂ ਦੇ ਵਿੱਚੋਂ ਇੰਨੇ ਬੰਦਿਆਂ ਦੇ ਲਿਖਤੀ ਬਿਆਨ ਵਾ। ਬਾਕੀ ਜਿਹੜੇ ਬੰਦੇ ਆ ਉਹਨਾਂ ਦੇ ਨਾਂ ਪੁਲਿਸ ਨੇ ਕਿਸ ਆਧਾਰ 'ਤੇ ਪਾਏ ਆ ਜਾਂ ਕਿਉਂ ਪਾਏ ਗਏ ਆ, ਇਹਨਾਂ ਬੰਦਿਆਂ ਦੇ ਵਿੱਚੋਂ ਕਿਸੇ ਨੇ ਪੁਲਿਸ ਤੱਕ ਪਹੁੰਚ ਕੀਤੀ ਆ ਜਾਂ ਨਹੀਂ ਕੀਤੀ, ਇਹ ਮਸਲਾ ਹੁਣ ਮੇਰਾ ਨਹੀਂ ਹੈਗਾ। ਮੈਂ ਤੇ ਵੇਖੋ ਆਪਾਂ ਆਰ I T ਪਾ ਕੇ ਜੋ ਪੇਪਰ ਵਰਕ ਉਥੋਂ ਕਢਵਾਇਆ ਉਹ ਪੇਪਰ ਵਰਕ ਤੁਹਾਡੇ ਸਾਹਮਣੇ ਰੱਖ ਦਿੱਤਾ ਨਾ। ਇਹਦੇ ਵਿੱਚ ਕੋਈ ਲਿਸਟ ਮੈਂ ਤਿਆਰ ਕੀਤੀ, ਨਾ ਮੈਂ ਤੁਹਾਡਾ ਕਿਸੇ ਦਾ ਨਾਂ ਪਵਾਇਆ, ਨਾ ਮੇਰੀ ਕੋਈ ਪੁਲਿਸ ਨਾਲ ਗੱਲਬਾਤ ਹੋਈ। ਜੋ ਕੁਛ ਵੀ ਹੈਗਾ ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਅਤੇ ਇਹ ਇੱਕ ਸਰਕਾਰੀ ਪੇਪਰ ਵਾ, ਇਹ ਜੋ ਗਰਾਊਂਡ ਵਾ ਐਨ ਐਸ ਦੀ, ਇਹ ਕੋਈ ਵਕੀਲ ਵੀ ਕਢਵਾ ਸਕਦਾ, ਤੁਸੀਂ ਵੀ ਕਢਵਾ ਸਕਦੇ ਹੋ ਆਰ I T ਪਾ ਕੇ ਪਤਾ ਕਰਨ ਦੇ ਲਈ। ਇਹ ਕੋਈ ਏਡਾ ਵੱਡਾ ਵਿਸ਼ਾ ਨਹੀਂ ਹੈਗਾ। ਪਹਿਲਾਂ ਆਪਾਂ ਇਸ ਦੀ ਗੱਲਬਾਤ ਕਰ ਲਈਏ ਇਸ ਵਿਸ਼ੇ ਦੇ ਉੱਤੇ, ਫਿਰ ਅਗਾੜੀ ਜਿਹੜੀ ਗੱਲਬਾਤ ਜਿਹੜੀ ਗਰਾਊਂਡ ਐਨ ਐਸ ਏ ਦੀ ਬਾਕੀ ਤਿਆਰ ਹੋਈ ਆ ਉਹਦੇ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਮੈਂ ਬਾਅਦ ਦੇ ਵਿੱਚ ਦੱਸ ਦਿੰਦਾ। ਸੋ ਵੇਖੋ, ਨਾ ਤੇ ਪਵਨਦੀਪ ਸਿੰਘ ਜੀ, ਨਾ ਤੇ ਸਾਰੇ ਬੰਦਿਆਂ ਨੂੰ ਵਾਪਸ ਲੈਣੇ ਚਾਹੀਦੇ ਆ, ਨਾ ਹਰੇਕ। ਹੁਣ ਖੋਸੇ ਨੂੰ ਜਿਹਦੇ ਜਿਹੜੀ ਖੋਸੇ ਦੀ ਇੰਟਰਵਿਊ ਆਈ ਹੈ ਜਿਹੜੀ ਕੀਤੀ ਆ ਉਹਨੇ, ਫੋਨ ਕਾਲ ਕੀਤੀ ਆ ਥਲੀ ਨੇ, ਉਹਦੇ ਵਿੱਚ ਖੋਸੇ ਨੇ ਵੀ ਆਖਿਆ ਵੀ ਮੈਂ ਪੁਲਿਸ ਨੂੰ ਨਹੀਂ ਕਿਹਾ ਵੀ ਮੇਰਾ ਮੈਨੂੰ ਕਿਸੇ ਤੋਂ ਖਤਰਾ ਵਾ। ਫਿਰ ਪੁਲਿਸ ਨੇ ਉਹਨਾਂ ਦਾ ਨਾਂ ਕਿਸ ਆਧਾਰ 'ਤੇ ਪਾਇਆ, ਇਹ ਨੋਟਿਸ ਇਹਨਾਂ ਨੂੰ ਪੁਲਿਸ ਨੂੰ ਦੇਣਾ ਪੈਣਾ। ਨਾਲੇ ਖੋਸੇ ਹੋਣਾਂ ਦੀ ਖੋਸੇ ਹੋਣਾਂ ਦੇ ਨਾਲ ਤੇ ਸਰਕਾਰ ਦੀ ਸਾਂਝ ਹੈਗੀ ਆ। ਮੈਂ ਪਰਸੋਂ ਚੌਥੇ ਜੇ ਉਹ ਭਗਵੰਤ ਮਾਨ ਦੇ ਨਾਲ ਗੱਲਬਾਤ ਕਰਕੇ ਆਇਆ ਵਾ। ਇਹ ਤੇ ਸਵਾਲ ਉਹ ਤੇ ਸਵਾਲ ਸੌਖਾ ਕਰ ਸਕਦਾ ਪੁਲਿਸ ਨੂੰ ਵੀ ਤੁਸੀਂ ਕਿਸ ਆਧਾਰ ਦੇ ਉੱਤੇ ਮੇਰਾ ਨਾਂ ਪਾਇਆ। ਵੀ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ ਵੀ ਇਹ ਨਾਂ ਜਨਤਕ ਨਹੀਂ ਕਰਨੇ ਚਾਹੀਦੇ, ਬਹੁਤੇ ਬੰਦਿਆਂ ਨੇ ਇਹ ਗੱਲਬਾਤ ਕਹੀ ਆ ਕਿ ਤੁਹਾਨੂੰ ਨਾਂ ਜਨਤਕ ਨਹੀਂ ਕਰਨੇ ਚਾਹੀਦੇ। ਮੈਂ ਇੰਨੀ ਗੱਲ ਦੱਸਦਾ ਵਾਂ ਵੀ ਇਹ ਨਾਂ ਜਨਤਕ ਕਰਨ ਦੇ ਨਾਲ ਨਾ ਇਹਨਾਂ ਬੰਦਿਆਂ ਦਾ ਕੋਈ ਨੁਕਸਾਨ ਆ, ਨਾ ਭਾਊ ਅੰਮ੍ਰਿਤਪਾਲ ਸਿੰਘ ਦਾ ਕੋਈ ਨੁਕਸਾਨ ਆ। ਇਹ ਤੇ ਇੱਕ ਸਰਕਾਰੀ ਤੰਤਰ ਦਾ ਜਿਹੜਾ ਪ੍ਰੋਪੋਗੰਡਾ ਚਲਾ ਚੱਲ ਰਿਹਾ ਸੀ ਇੱਕ ਪਰਦੇ ਦੇ ਪਿੱਛੇ, ਉਹਨੂੰ ਜਨਤਕ ਕੀਤਾ ਗਿਆ। ਕੱਲ੍ਹ ਨੂੰ ਮੰਨ ਲਓ ਹਰੀ ਨੌ ਦੇ ਵਾਂਗੂ ਜੇ ਕੋਈ ਬੰਦੇ ਦੇ ਇਹਨਾਂ ਚੋਂ ਕਿਸੇ ਬੰਦੇ ਦਾ ਨੁਕਸਾਨ ਹੋ ਜਾਂਦਾ, ਏਜੰਸੀਆਂ ਕਰ ਦਿੰਦੀਆਂ, ਸਰਕਾਰ ਕਰ ਦਿੰਦੀ, ਉੱਥੇ ਹੋਣਾ ਕੀ ਸੀ ਮੁੜ ਕੇ ਬਾਅਦ ਦੇ ਵਿੱਚ ਇਹ ਜਿਹੜੀ ਲਿਸਟ ਵਾ ਇਹ ਜਨਤਕ ਕਰ ਦਿੱਤੀ ਜਾਣੀ ਸੀ। ਬਾਅਦ ਦੇ ਵਿੱਚ ਇਹ ਕਹਿ ਦਿੱਤਾ ਜਾਣਾ ਸੀ ਕਿ ਇਹ ਜਿਹੜਾ ਵਾ ਇਹ ਇਹ ਆਹ ਵੇਖੋ ਜੀ, ਇਸ ਬੰਦੇ ਨੇ ਤੇ ਸਾਨੂੰ ਪਹਿਲਾਂ ਹੀ ਲਿਖਤੀ ਕਿਹਾ ਵਾ ਵੀ ਮੈਨੂੰ ਖਤਰਾ ਅੰਮ੍ਰਿਤਪਾਲ ਸਿੰਘ ਤੋਂ। ਹੁਣ ਚੱਕਰ ਇੱਥੇ ਇਹ ਬਣਦਾ ਵਾ ਵੀ ਨਾ ਜਗਦੀਪ ਸਰਪੰਚ ਨੂੰ ਪਤਾ ਵਾ ਵੀ ਮੇਰਾ ਨਾਂ ਇਸ ਚੱਕਰ ਦੇ ਵਿੱਚ ਆ, ਨਾ ਹੁਸਨਦੀਪ ਨੂੰ ਪਤਾ ਵਾ, ਨਾ ਹੀ ਉਹਨੂੰ ਬਾਬੇ ਬਖਸ਼ੀਸ ਨੂੰ ਪਤਾ ਵਾ, ਨਾ ਪ੍ਰਿਤਪਾਲ ਬਰਗਾੜੀ ਨੂੰ ਪਤਾ ਵਾ। ਜਗਦੀਪ ਸਰਪੰਚ ਨਾਲ ਮੇਰੀ ਗੱਲਬਾਤ ਹੋਈ ਆ, ਬਰਗਾੜੀ ਨਾਲ ਮੇਰੀ ਗੱਲਬਾਤ ਹੋਈ ਆ, ਬਾਬੇ ਬਖਸ਼ੀਸ ਨਾਲ ਮੇਰਾ ਰੋਸਾ ਚੱਲਦਾ, ਬਾਬੇ ਬਖਸ਼ੀਸ ਦਾ ਮੈਂ ਫੋਨ ਨਹੀਂ ਚੱਕਿਆ। ਮੇਰੀ ਜਿਹੜੀ ਗੱਲ ਨੂੰ ਤੁਸੀਂ ਮੇਰੀ ਨੂੰ ਤੁਸੀਂ ਮੈਨੂੰ ਕਹਿ ਕੇ ਗਲਤੀ ਮੇਰੀ ਗਲਤੀ ਕੱਢ ਰਹੇ ਹੋ, ਮੈਂ ਇੱਕ ਗੱਲ ਕਹਿੰਦਾ ਵੀ ਮੈਂ ਤਾਂ ਤੁਹਾਨੂੰ ਅਗਾਹ ਕੀਤਾ ਵੀ ਭਾਈ ਤੁਹਾਡੇ ਤੁਹਾਡੇ ਨਾਂ ਜਿਹੜੇ ਆ ਪੁਲਿਸ ਵਰਤ ਰਹੀ ਆ, ਤੁਹਾਡੇ ਤੁਹਾਡੇ ਇੱਕ ਤੁਹਾਡੇ ਤੁਹਾਡਾ ਬਣਾ ਕੇ ਇੱਕ ਉਹ ਕੁਛ ਵੀ ਲਾ ਲਓ, ਤੁਹਾਡੇ ਮੋਢੇ ਤੇ ਰੱਖੀ ਆ ਪੁਲਿਸ ਨੇ। ਤੁਹਾਨੂੰ ਪਤਾ ਹੀ ਨਹੀਂਗਾ ਵੀ ਸਾਡੇ ਮੋਢੇ ਤੇ ਰੱਖ ਕੇ ਚੱਲਣ ਡਈ ਆ ਤੇ ਕਿਹਦੇ ਖਿਲਾਫ ਚੱਲਣ ਡਈ ਆ, ਭਾਊ ਦੇ ਖਿਲਾਫ ਚੱਲਣ ਡਈ ਆ। ਤੁਹਾਨੂੰ ਜੇ ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਤੁਹਾਡੇ ਨਾਂ ਲਿਸਟ ਦੇ ਵਿੱਚ ਆ, ਤੁਹਾਨੂੰ ਤਾਂ ਮੇਰਾ ਸ਼ੁਕਰੀਆ ਅਦਾ ਕਰਨਾ ਚਾਹੀਦਾ। ਤੁਸੀਂ ਮੇਰੇ ਤੁਹਾਡੇ ਜਿਹੜੇ ਕੋਈ ਤੁਹਾਡੇ ਸਪੋਰਟਰ ਵਾ ਜਾਂ ਕੋਈ ਹੋਰ ਬੰਦੇ, ਕੁਝ ਸਾਡੇ ਵੀ ਬੰਦੇ ਜਿਹੜੇ ਆ, ਉਹ ਬੰਦੇ ਮੈਨੂੰ ਇੰਨੀ ਗੱਲ ਕਹੀ ਜਾ ਰਹੇ ਆ ਵੀ ਬਾਈ ਤੈਨੂੰ ਨਾਂ ਨਹੀਂ ਜਨਤਕ ਕਰਨੇ ਚਾਹੀਦੇ। ਯਾਰ ਲੋਕਾਂ ਨੂੰ ਤਾਂ ਪਤਾ ਲੱਗੇ ਵੀ ਸਰਕਾਰ ਸਾਡੇ ਬੰਦਿਆਂ ਦੇ ਵਿੱਚ ਸਾਡੇ ਬੰਦਿਆਂ ਦੇ ਵਿੱਚ ਫਾਟਕ ਪਾਉਣ ਲਈ ਕੀ ਕੀਤਾ ਜਾ ਰਿਹਾ ਵਾ। ਮੰਨ ਲਓ ਕੱਲ੍ਹ ਨੂੰ ਅੱਜ ਅੱਜ ਇਹ ਲਿਸਟ ਜਨਤਕ ਹੋਈ ਆ ਤੇ ਬੰਦੇ ਸਾਰੇ ਸਾਹਮਣੇ ਆ ਗਏ ਵੀ ਭਾਈ ਅਸੀਂ ਨਹੀਂ ਕਿਹਾ। ਈਵਨ ਅਸੀਂ ਚਲੋ ਭਾਵੇਂ ਖੋਸਾ ਸਾਡਾ ਵਿਰੋਧੀ ਆ, ਪਰ ਮੈਂ ਇੰਨੀ ਗੱਲ ਕਹਿਣਾ ਥਲੀ ਨੂੰ, ਉਹਦੇ ਜਗਦੀਪ ਥਲੀ ਦੀ ਉਹਦੀ ਆਡੀਓ ਰਿਕਾਰਡਿੰਗ ਦੇ ਵਿੱਚ ਖੋਸੇ ਨੇ ਇੰਨੀ ਗੱਲ ਕਹੀ ਆ ਵੀ ਮੈਂ ਪੁਲਿਸ ਨੂੰ ਕਿਹਾ ਹੀ ਨਹੀਂ ਮੈਨੂੰ ਖਤਰਾ ਵਾ ਕਿਸੇ ਤੋਂ। ਤੇ ਫਿਰ ਜੇ ਖੋਸੇ ਦਾ ਨਾਮ ਹੀ ਪੁਲਿਸ ਵਰਤਣ ਡਈ ਆ ਤੇ ਸਵਾਲ ਪੁਲਿਸ ਨੂੰ ਬਣਦਾ, ਬਘੇਲੇ ਨੂੰ ਥੋੜ੍ਹਾ ਸਵਾਲ ਬਣਦਾ। ਕੁਝ ਵੀਰ ਮੈਨੂੰ ਕਹੀ ਜਾਣ ਡੇ ਆ ਵੀ ਤੂੰ ਯਾਰ ਅੱਗ ਲਾਤੀ ਆ, ਇੱਕ ਜੰਗ ਸ਼ੁਰੂ ਕਰ ਦਿੱਤੀ। ਵੀਰੇ ਜੰਗ ਸ਼ੁਰੂ ਨਹੀਂ ਕੀਤੀ, ਤੁਹਾਨੂੰ ਸਰਕਾਰੀ ਤੰਤਰ ਤੋਂ ਅਗਾਹ ਕੀਤਾ ਵੀ ਸਰਕਾਰ ਨੇ ਆਹ ਪ੍ਰੋਪੇਗੈਂਡਾ ਕੀਤਾ ਵਾ। ਤੁਹਾਨੂੰ ਤੁਹਾਨੂੰ ਵੇਖੋ ਮੇਰੇ ਇਕੱਲੇ ਦੀ ਨਹੀਂ ਗੱਲ ਹੈਗੀ, ਜੇ ਤੁਹਾਨੂੰ ਮੇਰੇ ਤੇ ਮੇਰੇ ਤੇ ਕਿਸੇ ਨੂੰ ਸ਼ੱਕ ਪੈਂਦਾ ਵਾ ਤੇ ਤੁਸੀਂ ਬਾਈ ਜੀ ਆਪਣਾ ਕਰ ਸਕਦੇ ਹੋ, ਇਹਦੇ ਉੱਤੇ R I T R T I ਪਾਓ ਜਾਂ ਕੁਛ ਵੀ ਕਰੋ, ਜੋ ਕੁਝ ਵੀ ਪਾਉਣਾ ਵਾ ਤੁਸੀਂ ਆਪਣਾ, ਉਹ ਨਿਕਲ ਸਕਦਾ ਸਾਰਾ ਕੁਝ ਹੀ। ਜਿਹੜੇ ਬਚਾਅ ਪੱਖ ਦੇ ਵਕੀਲ ਵਾ, ਜਿਹੜੇ ਸਰਕਾਰ ਦੇ ਅਗੇਂਸਟ ਲੜਨ ਡਏ ਆ, ਉਹਨਾਂ ਦੇ ਕੋਲੋਂ ਜਾ ਕੇ ਤੁਸੀਂ ਇੱਕ ਇਹਦੀ ਕਾਪੀ ਲੈ ਕੇ ਪੜ੍ਹ ਸਕਦੇ ਹੋ ਜਾਂ ਵੇਖ ਸਕਦੇ ਹੋ। ਜੋ ਕੁਛ ਤਿਆਰ ਕੀਤਾ ਗਿਆ, ਜੇ ਪਿਛਲੇ ਸਾਲ ਵਾਲੀ ਐਨ ਐਸ ਏ ਸੀ ਤੇ ਉਹ ਇੰਨੀ ਹਾਸੋਹੀਣੀ ਐਸ ਐਚ ਹੈ, ਪਰ ਅਸੀਂ ਉਹ ਫਿਰ ਵੀ ਉਹ ਅਸੀਂ ਜਨਤਕ ਪਤਾ ਕਿਉਂ ਨਹੀਂ ਕੀਤੀ? ਉਹ ਜਨਤਕ ਅਸੀਂ ਇਸ ਕਰਕੇ ਨਹੀਂ ਕੀਤੀ ਵੀ ਚਲੋ ਉਹਦੇ ਵਿੱਚ ਜੋ ਕੁਛ ਭਾਊ ਦੇ ਨਾਲ ਵਾਲੇ ਰਗੜੇ ਆ ਜਾਂ ਕਿੱਦਾਂ ਬਾਕੀ ਆ, ਮੈਂ ਹੀ ਪਿੱਪਲ ਹੀ, ਉਹ ਉਹ ਸਾਡਾ ਇਹੋ ਹੀ ਵੀ ਚੱਲ ਸਾਡੇ ਤੱਕ ਹੀ ਆ, ਕੋਈ ਚੱਕਰ ਨਹੀਂ ਹੈਗਾ ਵੀ ਸਾਨੂੰ ਤਾਂ ਜਿਹੜਾ ਸੇਕ ਲੱਗਣਾ ਵਾ ਉਹ ਉਹ ਲੱਗਣ ਹੀ ਡਿਆ ਵਾ। ਪਰ ਗੱਲਬਾਤ ਇਹ ਆ ਵੀ ਜਿਹੜੀ ਹੁਣ ਐਨ ਐਸ ਏ ਲਾਈ ਆ ਉਹ ਕਿੰਨਾ ਬੰਦਿਆਂ ਦਾ ਕਰਕੇ ਲਾਈ ਆ ਜਾਂ ਕਿਹੜੇ ਬੰਦਿਆਂ ਨੂੰ ਆਧਾਰ ਬਣਾਇਆ ਗਿਆ। ਪੰਦਰਾਂ ਬੰਦਿਆਂ ਦੇ ਵਿੱਚੋਂ ਕੁਝ ਬੰਦੇ ਜਿਹੜੇ ਛੇ ਬੰਦੇ ਉਹਨਾਂ ਨੂੰ ਪਤਾ ਹੀ ਨਹੀਂ ਇਸ ਗੱਲ ਦਾ ਵੀ ਸਾਡੇ ਸਾਡਾ ਨਾਂ ਲੱਗਾ ਵਾ, ਸਾਡਾ ਨਾਂ ਲਿਖਿਆ ਗਿਆ ਵਾ। ਤਲਵਾੜੇ ਦੇ ਲਿਖਤੀ ਬਿਆਨ ਆ, ਛੇਆਂ ਸੱਤਾਂ ਬੰਦਿਆਂ ਦੇ ਲਿਖਤੀ ਬਿਆਨ ਵਾ, ਪਰ ਜਿਨ੍ਹਾਂ ਬੰਦਿਆਂ ਦੇ ਲਿਖਤੀ ਬਿਆਨ ਨਹੀਂ ਹੈਗੇ ਉਹਨਾਂ ਬੰਦਿਆਂ ਦਾ ਨਾਂ ਪੁਲਿਸ ਨੇ ਆਪਣੀ ਮਨਮਰਜ਼ੀ ਨਾਲ ਕਿੱਦਾਂ ਪਾ ਦਿੱਤਾ? ਇਹ ਤਾਂ ਸਰ ਇਹ ਤਾਂ ਉਹਨਾਂ ਨੂੰ ਸਵਾਲ ਬਣਦਾ, ਬਘੇਲੇ ਨੇ ਲਿਸਟ ਬਣਾ ਕੇ ਥੋੜ੍ਹਾ ਪਾਤੀ ਆ ਜਾਂ ਅੰਮ੍ਰਿਤ ਭਾਊ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਲਿਸਟ ਬਣਾ ਕੇ ਪਾਤੀ ਆ। ਜਿਹੜਾ ਤੁਸੀਂ ਸਾਡੇ ਨਾਲ ਤੁਸੀਂ ਰੋਸ ਤੇ ਮੇਰੇ ਨਾਲ ਉਹ ਬੰਦੇ ਕਰਨ ਨਾ ਵੀ ਜੇ ਇਹ ਮੈਂ ਬਣਾ ਕੇ ਪਾਈ ਆ, ਐਨ ਐਸ ਏ ਦੇ ਵਿੱਚ ਨਾਲ ਹੀ ਕਾਪੀ ਜਿਹੜੀ ਨੱਥੀ ਆ।
ਤੁਸੀਂ ਸ਼ੁਕਰ ਕਰੋ ਮੇਰਾ, ਧੰਨਵਾਦ ਕਰਨਾ ਚਾਹੀਦਾ ਤੁਹਾਨੂੰ, ਮੈਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਬਾਈ ਤੂੰ ਲਿਸਟ ਸਾਹਮਣੇ ਰੱਖ ਕੇ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ ਵੀ ਸਰਕਾਰ ਅੰਦਰੋਂ ਖਾਤੇ ਕਰਨ ਕੀ ਲੱਗੀ ਆ। ਤੁਹਾਡੀ ਦੁਸ਼ਮਣੀ ਹੁਣ ਸਾਨੂੰ ਪਤਾ ਲੱਗਦਾ, ਅਸੀਂ ਤੁਹਾਡੇ ਨਾਲ ਦਿਲ ਦੇ ਵਿੱਚ ਮਤਲਬ ਜਿਹੜੀ ਆ ਵੀ ਉਹ ਉਹ ਖਾ ਖਾਰ ਰੱਖ ਕੇ ਬੈਠੇ ਰਹਿੰਦੇ, ਲੋਕਾਂ ਨੂੰ ਨਾ ਦੱਸਦੇ ਜਾਂ ਆਪ ਹੀ ਰੱਖਦੇ। ਮੈਂ ਮੈਂ ਹੁਣ ਮੇਰੇ ਕੋਲੋਂ ਲਿਸਟ ਆਈ ਸੀ ਜਾਂ ਬੰਦਿਆਂ ਦੇ ਹੋਰ ਕੁਝ ਪੰਜਾਂ ਸੱਤਾਂ ਬੰਦਿਆਂ ਦੇ ਕੋਲੇ ਲਿਸਟ ਆਈ ਸੀ, ਅਸੀਂ ਜਨਤਕ ਨਾ ਕਰਦੇ, ਅਸੀਂ ਅੰਦਰੋਂ ਅੰਦਰ ਹੀ ਇਹ ਵੇਖੀ ਜਾਂਦੇ ਵੀ ਯਾਰ ਇਹਨਾਂ ਬ- ਇਹ ਬੰਦੇ ਜਿਹੜੇ ਆ, ਇਹ ਬੰਦੇ ਵੀ ਭਾਊ ਦੇ ਉਲਟ ਚੱਲਣ ਡੇ, ਅਸੀਂ ਆਪਣੀ ਖਾਰ ਰੱਖ ਛੱਡਦੇ। ਕੱਲ੍ਹ ਨੂੰ ਤੁਹਾਡਾ ਕੋਈ ਨੁਕਸਾਨ ਹੋ ਜਾਂਦਾ, ਪੁਲਿਸ ਸਾਰਿਆਂ ਦੇ ਸਾਹਮਣੇ ਇਹ ਰੱਖ ਦਿੰਦੀ ਵੀ ਵੇਖੋ ਜੀ ਬੰਦੇ ਨੇ ਸਾਨੂੰ ਬੜਾ ਕਿਹਾ ਸੀ, ਅਸੀਂ ਅਸੀਂ ਮਤਲਬ ਵੀ ਜਿਹੜਾ ਵਾ ਘਾੜੋਂ ਕਰ ਗਏ ਆ, ਬੰਦੇ ਦਾ ਨੁਕਸਾਨ ਇਹਨਾਂ ਨੇ ਕੀਤਾ। ਸਾਡੇ ਨਾਲ ਤੁਹਾਡਾ ਕੋਈ ਰੌਲਾ ਨਹੀਂ ਵੱਟਦਾ, ਸਾਡੇ ਨਾਲ ਤੁਸੀਂ ਗੱਲਬਾਤ ਵੀ ਕਰ ਰਹੇ ਹੋ, ਪਰ ਮੁੜ ਕੇ ਬਾਅਦ ਦੇ ਵਿੱਚ ਕੀ ਹੁੰਦਾ, ਜਿਹੜੇ ਤੁਹਾਡੇ ਸਪੋਰਟਰ ਉਹਨਾਂ ਸਾਡੇ ਤੇ ਇਲਜ਼ਾਮਬਾਜ਼ੀ ਕਰੀ ਜਾਣੀ ਸੀ। ਅਸੀਂ ਇਹ ਸੋਚੀ ਜਾਣਾ ਸੀ ਵੀ ਅਸੀਂ ਅੱਗੇ ਪਹਿਲਾਂ ਕਹਿੰਦੇ ਹਾਂ ਵੀ ਇੱਥੇ ਸਰਕਾਰ ਨੇ ਬਲੀ ਬਲੀ ਦਿੱਤੀ ਆ ਹਰੀ ਨਾਂ ਦੀ, ਤੇ ਇੱਥੇ ਹੋਰ ਪਤਾ ਨਹੀਂ ਕਿਹਦੀ ਕਿਹਦੀ ਲੈਣੀ ਹੈ। ਸੋ ਮੇਰੇ ਭਰਾ ਯਾਰ ਕਿਸੇ ਗੱਲ ਨੂੰ ਕੋਈ ਸੀਰੀਅਸ ਵੇਖ ਲਿਆ ਕਰੋ, ਕਿਸੇ ਮਸਲੇ ਨੂੰ ਕੋਈ ਉਹਦੀ ਗੰਭੀਰਤਾ ਸਮਝ ਲਿਆ ਕਰੋ। ਸਾਰੇ ਜਾਣੇ ਕੁਝ ਬੰਦੇ ਜਿਹੜੇ ਲੱਗ ਪਏ ਬਘੇਲੇ ਨੂੰ ਜਨਤਕ ਲਿਸਟ ਨਹੀਂ ਕਰਨੀ ਚਾਹੀਦੀ, ਲਿਸਟ ਜਾਂ ਕਿਉਂ, ਕਾਹਦੇ ਲਈ ਕਿਉਂ ਨਹੀਂ ਕਰਨੀ ਚਾਹੀਦੀ? ਕੋਈ ਇੱਕ ਰੀਜ਼ਨ ਦੱਸ ਸਕਦਾ ਮੈਨੂੰ ਕੋਈ ਬੰਦਾ? ਕੋਈ ਦਲੀਲ ਨਾਲ ਗੱਲ ਕਰਿਓ ਵੀ ਕੋਈ ਇੱਕ ਬੰਦਾ ਦੱਸ ਸਕਦਾ ਵੀ ਇਹ ਲਿਸਟ ਜਨਤਕ ਨਾ ਕਰਨ ਦਾ ਫਾਇਦਾ ਕੀ ਹੁੰਦਾ, ਭਾਊ ਦੇ ਪਰਿਵਾਰ ਨੂੰ ਕੀ ਫਾਇਦਾ ਹੁੰਦਾ, ਮੈਨੂੰ ਕੀ ਫਾਇਦਾ ਹੁੰਦਾ, ਜਾਂ ਜਿਹੜੇ ਬੰਦਿਆਂ ਨੇ ਜਿਹੜੇ ਬੰਦਿਆਂ ਦੇ ਨਾਮ ਆ ਨਜਾਇਜ਼ ਵਿੱਚ ਪੁਲਿਸ ਨੇ ਧੱਕੇ ਨਾਲ ਪਾਤੇ ਆ ਉਹਨਾਂ ਨੂੰ ਪੁੱਛਿਓ ਬਗੈਰ, ਉਹਨਾਂ ਨੂੰ ਕੀ ਫਾਇਦਾ ਹੁੰਦਾ? ਹੁਣ ਬਰਗਾੜੀ ਮੈਂ ਇੱਥੇ ਰੰਦ ਪਾਉਣਾ ਹੋਵੇ ਤਾਂ ਮੈਂ ਹੋਰ ਵੀ ਪਾ ਸਕਦਾ। ਬਰਗਾੜੀ ਨਾਲ ਮੇਰੀ ਗੱਲਬਾਤ ਹੋਈ ਰਾਤੀ, ਉਹਨੇ ਵੀ ਕੁਝ ਗੱਲਾਂ ਮੇਰੇ ਨਾਲ ਕੀਤੀਆਂ, ਪਰ ਮੈਂ ਨਹੀਂ ਕਰ ਮੈਂ ਸਾਨੂੰ ਲੋੜ ਨਹੀਂ ਹੈਗੀ ਕਿਸੇ ਬੰਦੇ ਨਾਲ ਇਹ ਗੱਲਾਂ ਜਨਤਕ ਕਰਨ ਦੀ। ਮੇਰੀ ਉਹਦੀ ਗੱਲਬਾਤ ਆ, ਠੀਕ ਹੈ, ਜੋ ਉਹਨੇ ਮੈਨੂੰ ਦੱਸ ਦਿੱਤਾ, ਮੈਨੂੰ ਆਖਿਆ ਯਾਰ ਠੀਕ ਹੀ ਹੈ, ਜੋ ਕੁਝ ਜੇ ਕੋਈ ਉਲਟ ਚੱਲਣ ਡਿਆ ਚੱਲਣ ਦਿਓ, ਪਰ ਤੁਸੀਂ ਵਿਰੋਧ ਕਰਨਾ ਵਾ ਭਾਊ ਦਾ, ਜੀ ਸਦਕੇ ਕਰੋ, ਮੈਂ ਨਹੀਂ ਰੋਕਦਾ। ਮੈਂ ਕਿਸੇ ਬੰਦੇ ਦੀ ਅੱਜ ਤੱਕ ਪੋਸਟ ਦੇ ਉੱਤੇ ਇੰਨੀ ਗੱਲ ਜਾ ਕੇ ਕਹੀ ਹੋਈ ਭਾਈ ਤੂੰ ਵਿਰੋਧ ਨਾ ਕਰ ਅੰਮ੍ਰਿਤਪਾਲ ਸਿੰਘ ਦਾ। ਅਸੀਂ ਆਪਣੀ ਗੱਲ ਰੱਖਣ ਡਏ ਹਾਂ, ਤੁਸੀਂ ਆਪਣੀ ਗੱਲ ਰੱਖਣ ਡਏ ਆ, ਫੈਸਲਾ ਲੋਕ ਕਰ ਦੇਣਗੇ ਵੀ ਭਾਈ ਗੱਲ ਸਹੀ ਕਿਹਦੀ ਹੈ, ਗਲਤ ਤੇ ਗਲਤ ਕਿਹਦੀ ਆ। ਇੱਕ ਵੀ ਬੰਦਾ ਦੱਸ ਦੇ ਵੀ ਜਿਹੜੇ ਬੰਦੇ ਤੱਕ ਮੈਂ ਪਹੁੰਚ ਕੀਤੀ ਹੋਵੇ ਤੂੰ ਭਾਊ ਦਾ ਵਿਰੋਧ ਨਾ ਕਰ। ਤੁਸੀਂ ਆਪਣੀ ਗੱਲ ਸੋਸ਼ਲ ਮੀਡੀਆ ਤੇ ਰੱਖਣ ਡਏ ਹੋ, ਅਸੀਂ ਆਪਣੀ ਗੱਲ ਸੋਸ਼ਲ ਮੀਡੀਆ ਤੇ ਰੱਖਣ ਡਏ ਹਾਂ। ਜਿਹੜੀ ਕਿਸੇ ਦੇ ਜੇ ਜੇ ਕੋਈ ਕਿਸੇ ਦਾ ਕੱਟੜ ਵਿਰੋਧੀ ਹੋਊਗਾ, ਜੇ ਕੋਈ ਬੰਦਾ ਦਿਲ ਦੇ ਵਿੱਚ ਇੰਨੀ ਗੱਲ ਲੈ ਕੇ ਚੱਲਣ ਡਿਆ ਹੋਊਗਾ ਵੀ ਇਹ ਬੰਦਾ ਸੱਚਾ ਹੋਵੇ, ਸਹੀ ਹੋਵੇ, ਮੈਂ ਇਹਦੀ ਵਿਰੋਧਤਾ ਕਰਨੀ ਕਰਨੀ, ਉਹਨੂੰ ਤਾਂ ਨਹੀਂ ਰੋਕਿਆ ਜਾ ਸਕਦਾ। ਪਰ ਜਿਹੜਾ ਬੰਦਾ ਨਿਊਟਰਲ ਵਾ, ਉਹ ਬੰਦਾ ਤੇ ਆਪਣੀ ਮੱਤ ਨਾਲ ਕੰਮ ਲੈ ਸਕਦਾ ਨਾ ਵੀ ਭਾਈ ਇੱਥੇ ਬੰਦਾ ਸਹੀ ਕਿਹੜਾ, ਗਲਤ ਕਿਹੜਾ। ਪਰ ਗੱਲਬਾਤ ਇਹ ਆ ਵੀ ਅਸੀਂ ਆਪਣੀ ਜਿਹੜੀ ਇਹ ਥੋੜ੍ਹੀ ਬਹੁਤੀ ਜਿਹੜੀ ਹੈਗੀ ਆ ਮਾੜੀ ਮੋਟੀ ਜਿਹੜੀ ਸਾਡੀ ਇੱਕ ਨਿੱਕੀ ਮੋਟੀ ਛੋਟੀ ਮੋਟੀ ਲੜਾਈ ਚੱਲਣ ਡਈ ਆ, ਇਹਦੇ ਵਿੱਚ ਜੇ ਸਰਕਾਰ ਫਾਇਦਾ ਲੈ ਜਾਂਦੀ ਆ ਤੇ ਨੁਕਸਾਨ ਕਿਹਨਾਂ ਦਾ? ਤੁਹਾਡਾ ਤੇ ਸਾਡਾ। ਕਿਸੇ ਸਰਕਾਰੀ ਬੰਦੇ ਨੂੰ ਕੋਈ ਨੁਕਸਾਨ ਹੈਗਾ?
ਸਰਕਾਰ ਜਿਹੜੀ ਕੰਮ ਜਿਹੜਾ ਕੰਮ ਕਰਨਾ ਚਾਹੁੰਦੀ ਆ ਉਹਨਾਂ ਦਾ ਤੇ ਉਹ ਉਹ ਤੇ ਫਿਰ ਹੋ ਜਾਂਦਾ। ਅਸੀਂ ਕੀ ਕਰਨਾ, ਅਸੀਂ ਅਸੀਂ ਤੁਸੀਂ ਸਾਡੇ 'ਤੇ ਇਲਜ਼ਾਮ ਲਾਤੇ, ਅਸੀਂ ਤੁਹਾਡੇ 'ਤੇ ਇਲਜ਼ਾਮ ਲਾਤੇ। ਪਰ ਜਿਹੜੀ ਇਹ ਲਿਸਟ ਪਾਈ ਆ, ਇਹ ਇਹ ਕੋਈ ਇਲਜ਼ਾਮ ਨਹੀਂ ਹੈਗਾ, ਇਹ ਬਿਲਕੁਲ ਸੱਚ ਆ। ਇਹ ਕੋਈ ਫੇਕ ਨਹੀਂ ਗੀ, ਕੋਈ ਝੂਠ ਨਹੀਂ ਗੀ, ਇਹ ਤੁਸੀਂ ਵੀ ਰਿਪੋਰਟ ਕਢਵਾ ਕੇ ਵੇਖ ਸਕਦੇ ਹੋ। ਗੱਲ ਇਹ ਆ ਵੀ ਉਹੀ ਗੱਲ ਆ ਵੀ ਦੋਵਾਂ ਬਾਂਦਰਾਂ ਦੀ ਲੜਾਈ, ਅਸੀਂ ਬਾਂਦਰ ਬਣੇ ਆ, ਤੁਸੀਂ ਵੀ ਬਣੇ ਹੋ, ਅਸੀਂ ਵੀ ਬਣੇ ਆ। ਤੁਸੀਂ ਸਾਡੇ 'ਤੇ ਚਿੱਕੜ ਸੁੱਟੀ ਜਾਂਦੇ ਹੋ, ਅਸੀਂ ਤੁਹਾਨੂੰ ਜਵਾਬ ਦੇਈ ਜਾਂਦੇ ਹਾਂ, ਜਾਂ ਅਸੀਂ ਤੁਹਾਨੂੰ ਗੱਲ ਅਸੀਂ ਫਿਰ ਤਾਂ ਤੁਹਾਡੇ ਬਾਰੇ ਗੱਲਬਾਤ ਕਰਦੇ, ਤੁਸੀਂ ਸਾਨੂੰ ਕਰਦੇ, ਪਰ ਇਹਦੇ ਵਿੱਚ ਫਾਇਦਾ ਕੌਣ ਲੈਣ ਡਿਆ? ਸੋ ਚੱਕਰ ਇਹ ਆ ਵੀ ਆਪਸੀ ਰੰਜਿਸ਼ ਦੇ ਵਿੱਚ ਇੰਨੇ ਅੰਨੇ ਨਾ ਹੋ ਜਾਓ ਵੀ ਅਸੀਂ ਸਰਕਾਰ ਦੇ ਅਗਾੜੀ ਤੰਤਰ ਦੇ ਤੇ ਢਾਏ ਚੜ੍ਹ ਜਾਈਏ। ਸਾਡੇ ਵਿੱਚੋਂ ਇੱਕ ਅੱਧਾ ਹੋਰ ਪੂਜ ਕੇ, ਜਾਂ ਸਾਡਾ ਪੂਜ ਦੇਣ ਜਾਂ ਤੁਹਾਡਾ ਪੂਜ ਦੇਣ, ਇੱਕ ਅੱਧਾ ਪੂਜ ਕੇ ਤੇ ਮੁੜ ਕੇ ਇੱਕ ਦੂਜੇ ਦੇ ਉੱਤੇ ਪਾ ਦੇਣ। ਕੱਲ੍ਹ ਨੂੰ ਇਹੋ ਲਿਸਟ ਕੱਢ ਕੇ ਸਾਹਮਣੇ ਰੱਖ ਦੇਣਗੇ, ਸਾਨੂੰ ਤੇ ਬੰਦੇ ਨੇ ਪਹਿਲਾਂ ਕਿਹਾ ਵੀ ਆਹ ਵੇਖੋ, ਅਸੀਂ ਤੇ ਅਸੀਂ ਤਾਂ ਐਨ ਐਸ ਦੇ ਵਿੱਚ ਲਿਖ ਕੇ ਦਿੱਤਾ ਵਾ ਵੀ ਇਹ ਬੰਦੇ ਨੂੰ ਖਤਰਾ ਸੀ। ਆਪਣੀ ਲੜਾਈ ਜਿਹੜੀ ਆ ਕੋਈ ਏਡੀ ਵੱਡੀ ਨਹੀਂ ਹੈਗੀ ਵੀ ਅਸੀਂ ਇੱਕ ਦੂਜੇ ਨੂੰ ਮਾਰ ਦੇਣਾ ਵਾ। ਹਾਂ, ਪਰ ਸਰਕਾਰ ਸਾਡੇ ਵਿੱਚੋਂ ਇੱਕ ਦੋਵਾਂ ਨੂੰ ਤੁਹਾਡੇ ਤੁਹਾਡੇ ਵਾਲਾ ਲੈ ਲੈਣ ਜਾਂ ਸਾਡੇ ਵਾਲਾ ਲੈ ਲੈਣ, ਕੋਈ ਬੰਦਾ ਲੈ ਕੇ ਤੇ ਇੱਕ ਦੂਜੇ ਵਿੱਚ ਸਾਡੇ ਵਿੱਚ ਪਾੜ ਜ਼ਰੂਰ ਵਧਾ ਦੇਣਗੇ। ਬੋਲਣਾ ਇਹ ਕਰਕੇ ਪੈਂਦਾ, ਪੋਸਟ ਇਹ ਕਰਕੇ ਪਾਉਣੀ ਪੈਂਦੀ ਆ। ਕਈ ਵਾਰੀ ਹਾਸੇ ਮਜ਼ਾਕ ਦੇ ਵਿੱਚ ਗੱਲ ਕਰਦੇ ਰਹੀਦਾ, ਥੋੜ੍ਹੀ ਕੀਤੀ ਨਹੀਂ ਕਿਸੇ ਬੰਦੇ ਬਾਰੇ ਬੋਲੀਦਾ। ਪਰ ਗੱਲਬਾਤ ਇਹ ਆ ਵੀ ਇਹ ਮਸਲਾ ਜਿਹੜਾ ਤੁਸੀਂ ਸਿਰਫ ਨਾਵਾਂ ਨੂੰਆਂ ਦੀ ਗੱਲਬਾਤ ਕਰਨ ਡਏ ਹੋ, ਇਹ ਸਿਰਫ ਇੱਥੇ ਤੱਕ ਮਸਲਾ ਨਹੀਂ ਹੈਗਾ। ਨਾਂ ਨੂੰ ਵਾਲਾ ਵੀ ਨਾਂ ਕਿਹਦਾ ਪੈ ਗਿਆ ਜਾਂ ਉੱਦਾਂ, ਇਹ ਮੈਟਰ ਨਹੀਂ ਕਰਦਾ। ਨਾਂ ਕਿਹਦਾ ਕਿਹਦਾ ਨਜਾਇਜ਼ ਪਾਇਆ ਗਿਆ ਵਾ। ਚਲੋ ਦੁਆਬੀ ਨੂੰ ਲੱਗਦਾ, ਤਲਵਾੜੇ ਨੂੰ ਲੱਗਦਾ, ਉਹਨਾਂ ਨੂੰ ਲੱਗਦਾ ਹੋਊਗਾ ਵੀ ਹਾਂ ਵੀ ਇਹ ਬੰਦੇ ਪਤਾ ਨਹੀਂ ਸਾਡੇ ਨਾਲ ਕਿੱਡਾ ਕੁ ਤਗੜਾ ਰੌਲਾ ਵਾ ਇਹਨਾਂ ਦਾ, ਵੀ ਜਿਹੜਾ ਮਰਨ ਮਰਾਉਣ ਤੱਕ ਗੱਲ ਪਹੁੰਚੀ। ਕੋਈ ਐਡਾ ਤਗੜਾ ਰੌਲਾ ਹੈਗਾ ਆਪਣਾ? ਅਸੀਂ ਆਪਣਾ ਟਰੱਕ ਚਲਾਈ ਜਾਂਦੇ ਹਾਂ, ਦੁਆਬੀ ਆਪਣੇ ਕੁੱਤੇ ਵੇਚੀ ਜਾਂਦਾ ਵਾ, ਤਲਵਾੜਾ ਆਪਣਾ ਇੱਧਰੋਂ ਉੱਧਰੋਂ ਇਕੱਠਾ ਕੁੱਠਾ ਕਰਕੇ ਆਪਣਾ ਬਣਾਈ ਜਾਂਦਾ। ਕਿਸੇ ਨੂੰ ਕੀ ਫਰਕ ਆ? ਸਾਨੂੰ ਕੋਈ ਫਰਕ ਵਾ? ਨਹੀਂ ਫਰਕ, ਸਾਨੂੰ ਨਹੀਂ ਫਰਕ। ਜਿਹਨੇ ਦੇਣੇ ਆ ਤਲਬ ਉਹਦੇ ਦੇਈ ਜਾਣੇ ਆ। ਇਹਦਾ ਮਤਲਬ ਇਹ ਥੋੜ੍ਹਾ ਵਾ ਵੀ ਅਸੀਂ ਇੱਕ ਦੂਜੇ ਨੂੰ ਮਰਨ ਮਰਾਉਣ ਤੱਕ ਚੱਲ ਜਾਣਾ। ਨਾਲੇ ਅਸੀਂ ਕਿਹੜੇ ਗੁੰਡੇ ਬਦਮਾਸ਼ ਆ ਯਾਰ, ਅਸੀਂ ਕਿਹੜੇ ਕਿਹੜੇ ਬਦਮਾਸ਼ ਵਾਂ ਅਸੀਂ ਅਸੀਂ ਗੈਂਗਸਟਰ ਆ ਕਿਤੇ? ਗੱਲ ਤੁਸੀਂ ਕਰਦੇ ਹੋ ਫੇਸਬੁੱਕ ਦੇ ਉੱਤੇ, ਫੇਸਬੁੱਕ ਦੇ ਉੱਤੇ ਹੀ ਅਸੀਂ ਤੁਹਾਨੂੰ ਜਵਾਬ ਦਿੰਦੇ ਹਾਂ, that's it. ਇਹ ਤੋਂ ਵੱਧ ਕੋਈ ਗੱਲਬਾਤ ਹੈ ਹੀ ਨਹੀਂ। ਜਿਹੜੀ ਗੱਲ ਜਿਹੜੀ ਲੜਾਈ ਆ ਆਪਣੀ, ਇਹ ਤੇ ਸ਼ਬਦੀ ਵਾਰ ਚੱਲਣ ਡਈ ਆ। ਸਾਡੇ ਵਿੱਚ ਕੋਈ ਵੀ ਜਿਹੜੀ ਗੱਲਬਾਤ ਏਡੀ ਵੱਡੀ ਨਹੀਂ ਹੈਗੀ ਵੀ ਅਸੀਂ ਅਸੀਂ ਇੱਕ ਦੂਜੇ ਨੂੰ ਮਾਰਨ ਤੁਰ ਪੈਣਾ ਵਾ। ਹਾਂ, ਪਰ ਗੱਲਬਾਤ ਇਹ ਇਹ ਗੱਲ ਜ਼ਰੂਰ ਹੈਗੀ ਆ ਵੀ ਸਾਡੀ ਤੇ ਤੁਹਾਡੇ ਵਿੱਚੋਂ ਜਿੱਦਾਂ ਹਰੀਨੋਂ ਦੀ ਬਲੀ ਦਿੱਤੀ ਆ ਪਹਿਲਾਂ ਸਰਕਾਰ ਨੇ, ਸਾਡੇ ਜਾਂ ਤੁਹਾਡੇ ਵਿੱਚੋਂ ਕਿਸੇ ਨਾ ਕਿਸੇ ਦੀ ਬਲੀ ਦੇ ਕੇ ਇਹ ਇਹ ਜਿਹੜਾ ਮਸਲਾ ਤਿਆਰ ਕੀਤਾ ਗਿਆ ਸੀ, ਇਹਦੀ ਬਲੀ ਦੇ ਕੇ ਫਿਰ ਸਾਡੇ ਇੱਕ ਦੂਜੇ ਦੇ ਉੱਤੇ ਹੀ ਪਾਇਆ ਜਾਣਾ। ਪਰ ਤੁਹਾਡੀ ਮੱਤ ਹੀ ਨਹੀਂ ਕੰਮ ਕਰਦੀ, ਅਸੀਂ ਅੰਨੇ ਹੀ ਇੰਨੇ ਹੋਏ ਆ। ਹੁਣ ਗੱਲਬਾਤ ਇਹ ਆ ਵੀ ਪਹਿਲਾਂ ਤੇ ਇੱਕ ਗੱਲਬਾਤ ਵੇਖੀ ਜਾਵੇ ਵੀ ਜਿੰਨਾ ਚਿਰ ਤੱਕ ਹੁਣ ਮੈਂ ਇਹ ਗੱਲ ਮੈਨੂੰ ਕਰਨੀ ਪੈਣੀ ਆ, ਜਿੰਨਾ ਚਿਰ ਤੱਕ ਹਰੀ ਨੌ ਥਾਣੇ ਫੜ ਕੇ ਬਾਅਦ ਬਾਹਰ ਨਹੀਂ ਆਉਂਦਾ, ਓਨਾ ਚਿਰ ਹਰੀਨੋ ਮੇਰੇ ਨਾਲ ਗੱਲ ਵੀ ਕਰਦਾ। ਹਰੀਨੋ ਪਹਿਲਾਂ ਮੈਨੂੰ ਇੰਨੀ ਗੱਲ ਵੀ ਕਹਿੰਦਾ ਰਿਹਾ ਵੀ ਬਾਈ ਉੱਥੋਂ ਪਿੱਪਲ ਨੂੰ ਪਪਲ ਨੂੰ ਤੋਰੋ। ਅੱਜ ਮੈਂ ਗੱਲਾਂ ਇਹ ਲੱਗਾ ਸਾਂਝੀਆਂ ਕਰਨਾ। ਮੈਨੂੰ ਹਰੀਨੋ ਕਹਿੰਦਾ ਵੀ ਭਾਈ ਉੱਥੋਂ ਪਪਲ ਨੂੰ ਤੋਰੋ। ਭਾਈ ਮੈਂ ਕਿਹਾ ਮੈਂ ਨਾ ਪਪਲ ਨੂੰ ਲਿਆਉਣ ਵਾਲਿਆਂ 'ਚ, ਨਾ ਮੈਂ ਤੋਰਨ ਵਾਲਿਆਂ 'ਚ, ਈਵਨ ਮੈਂ ਉੱਥੋਂ ਨਾ ਕਿਸੇ ਬੰਦੇ ਨੂੰ ਭੇਜਾਂ ਤੇ ਨਾ ਮੈਂ ਕਿਸੇ ਬੰਦੇ ਨੂੰ ਕਢਵਾਵਾਂ। ਇਹ ਫੈਸਲੇ ਭਾਊ ਦੇ ਪਰਿਵਾਰ ਦੇ ਉਹਨਾਂ ਕਰਨਾ। ਮੈਂ ਜੋ ਕੁਛ ਮੇਰੇ ਲਈ, ਮੈਂ ਉੱਥੇ ਜਿਹੜੇ ਮੁੰਡੇ ਨਸ਼ਾ ਛੱਡਣ ਆਏ ਆ ਉਹਨਾਂ ਲਈ ਮੈਂ ਕੰਮ ਕਰਨ ਡਿਆ, ਸੇਵਾ ਕਰਨ ਡਿਆ। ਮੇਰਾ ਇੰਨਾ ਕੁ ਕੰਮ ਆ, ਮੇਰਾ ਹੋਰ ਕੋਈ ਕੰਮ ਨਹੀਂ ਉੱਥੇ ਹੈਗਾ। ਉਹ ਤੋਂ ਬਾਅਦਾਂ ਥੋੜ੍ਹੇ ਦਿਨਾਂ ਬਾਅਦਾਂ ਇਹ ਇਹ ਚੱਕਰ ਚੱਲ ਪੈਂਦਾ, ਹਰੀਨੋ ਥਾਣੇ ਫੜਿਆ ਜਾਂਦਾ, ਹਰੀਨੋ ਥਾਣਿਓਂ ਬਾਹਰ ਆਉਂਦਾ, ਆਉਂਦਿਆਂ ਸਾਰ ਪਹਿਲਾਂ ਮੈਨੂੰ ਫੋਨ ਕਰਦਾ। ਲੈਟ ਮੈਂ ਮਹਾਰਾਜ ਨੂੰ ਜਾਨ ਦੇਣੀ ਆ, ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਇੰਨੀ ਗੱਲ ਕਹਿਣਾ। ਹਰੀਨੋ ਨੇ ਫੋਨ ਕੀਤਾ, ਮੈਂ ਫੋਨ ਨਾ ਚੁੱਕਿਆ। ਹਰੀਨੋ ਤੇ ਸੁਖਰਾਜ ਮੇਰੇ ਘਰ ਗਏ। ਸੁਖਰਾਜ ਸੋਨੂੰ ਇੰਨੀ ਗੱਲ ਕਹਿ ਦੋ ਵੀ ਇਹ ਝੂਠ ਆ ਗੱਲ। ਫਿਰ ਹਰੀਨੋ ਨੇ ਮੈਨੂੰ ਮੈਸੇਜ ਛੱਡਿਆ, ਮੇਰੇ ਕੋਲ ਵੀ ਚੈਟ ਸਾਰਾ ਕੁਝ ਪਿਆ ਵਾ ਹਰੀਨਾ ਨੂੰ, ਜੋ ਮੇਰੀ ਗੱਲਬਾਤ ਮੈਸੇਜ ਆਉਂਦੇ ਰਹੇ ਆ, ਪਰ ਮੈਂ ਇਹਨਾਂ ਵਰਗਾ ਦੋਗਲਾ ਨਹੀਂ ਹੈਗਾ ਵੀ ਮੈਂ ਕਿਸੇ ਬੰਦੇ ਗਏ ਬੰਦੇ ਦੀ ਆਪਣੇ ਬੈਨੀਫਿਟ ਲਈ ਜਾਂ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਲਈ ਮੈਂ ਉਹਦੇ ਵੋਇਸ ਮੈਸੇਜ ਵਰਤਾਂ। ਮੈਂ ਇੰਨੀ ਗੱਲ, ਹਰੀਨੋ ਨੇ ਮੈਨੂੰ ਇੰਨੀ ਗੱਲ ਆਖੀ, ਕਹਿੰਦਾ ਬਾਈ ਮੇਰੀ ਮਜਬੂਰੀ ਸੀ। ਮੈਂ ਕਿਹਾ ਯਾਰ ਜੇ ਤੇਰੇ ਕੋਈ ਬਿਆਨ ਦੇ ਕੇ ਕੋਈ ਗੱਲਬਾਤ ਤੇਰੀ ਜਾਨ ਛੁੱਟਦੀ ਆ ਤੇ ਜਿਹਦੀ ਵੀ ਜਾਨ ਛੁੱਟਦੀ ਆ ਬਿਆਨ ਦੇ ਕੇ ਛਡਵਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਸੋ ਗੱਲਬਾਤ ਉਹ ਤੋਂ ਬਾਅਦ ਹਰੀਨੋ ਨੂੰ ਲੱਗਾ ਵੀ ਮੈਂ ਨਾਰਾਜ਼ ਵਾਂ ਉਹਦੇ ਨਾਲ। ਹਰੀਨੋ ਨੇ ਹਰੀਨੋ ਤੇ ਸੁਖਰਾਜ ਮੇਰੇ ਪਿੰਡ ਗਏ ਮੇਰੇ ਬਾਪੂ ਦੇ ਕੋਲੋਂ, ਸਿਰਫ ਮੇਰੇ ਬਾਪੂ ਨੂੰ ਇਹ ਸਫਾਈ ਦੇਣ ਵੀ ਸਾਡੀ ਮਜਬੂਰੀ ਸੀ। ਮੇਰੇ ਬਜ਼ੁਰਗ ਨੇ ਇੰਨੀ ਗੱਲ ਕਹੀ, ਮੈਂ ਕੀ ਕਰਾਂ? ਮੈਂ ਆਖਿਆ ਵੀ ਮਿਲੋ। ਬਾਪੂ ਕਹਿੰਦਾ ਮੈਂ ਨਹੀਂ ਮਿਲਣਾ। ਮੈਂ ਕਿਹਾ ਨਹੀਂ ਮਿਲੋ ਤੁਸੀਂ, ਘਰ ਆਏ ਬੰਦੇ, ਕੋਈ ਚੱਕਰ ਨਹੀਂ। ਇਹ ਗੱਲ ਤੁਸੀਂ ਸੁਖਰਾਜ ਨੂੰ ਪੁੱਛ ਸਕਦੇ, ਸੁਖਰਾਜ ਨੂੰ ਕਹੋ ਮੁੱਕਰ ਜੇ ਸਰਕਾਰ, ਸੁਖਰਾਜ ਨੂੰ ਇੰਨੀ ਗੱਲ ਕਹਿ ਦਿਓ ਵੀ ਤੂੰ ਇੰਨੀ ਗੱਲ ਕਹਿ ਦੇ ਵੀ ਮੈਂ ਉਹ ਤੋਂ ਬਾਅਦ ਹਰੀਨੌ ਦੇ ਥਾਣੇ ਤੋਂ ਬਾਹਰ ਆਉਣ ਤੋਂ ਬਾਅਦ ਬਘੇਲ ਦੇ ਪਿੰਡ ਨਹੀਂ ਗਿਆ। ਮੈਂ ਇਹਨਾਂ ਨੂੰ ਇੰਨੀ ਗੱਲ ਆਖੀ, ਮੈਂ ਕਿਹਾ ਯਾਰ ਏਡੀ ਕਿਹੜੀ ਗੱਲ ਸੀ ਜਿਹੜੀ ਤੁਸੀਂ ਪਿੰਡ ਮੇਰੇ ਸਫਾਈ ਦੇਣ ਗਏ। ਠੀਕ ਆ, ਇਹ ਮਸਲਾ ਇੱਦਾਂ ਦਾ ਵਾ, ਇੱਥੇ ਸਾਰੇ ਬੰਦਿਆਂ ਨੂੰ ਆਪਣਾ ਬਚਾਅ ਕਰਨਾ ਚਾਹੀਦਾ ਵਾ। ਇਹ ਜਿਹੜੀ ਹਨੇਰੀ ਵਗੀ ਆ, ਜਿਹੜਾ ਪੁਲਿਸ ਦਾ ਤਸ਼ੱਦਦ ਵਧਿਆ ਵਾ, ਇਹਦੇ ਵਿੱਚ ਕੋਈ ਵੀ ਵਲੇਟਿਆ ਜਾ ਸਕਦਾ, ਤੁਸੀਂ ਬਚ ਗਏ। ਹੁਣ ਜੇ ਇੰਨੀ ਗੱਲ ਕਰਨ ਤੋਂ ਬਾਅਦ ਵੀ ਹਰੀਨੋ ਮੇਰੇ ਨਾਲ ਗੱਲਬਾਤ ਕਰਦਾ ਰਿਹਾ, ਪਰ ਮੈਂ ਸੁਖਰਾਜ ਨੂੰ ਵੀ ਇੰਨੀ ਗੱਲ ਆਖੀ ਸੀ। ਸੁਖਰਾਜ ਨੇ ਮੈਨੂੰ ਇੱਕ ਦਿਨ ਕਲੱਬ ਹਾਊਸ ਦੀ ਮੀਟਿੰਗ ਦੇ ਵਿੱਚ ਇੰਨੀ ਗੱਲ ਕਹੀ, ਕਹਿੰਦਾ ਬਾਈ ਤੂੰ ਮੇਰਾ ਫੋਨ ਨਹੀਂ ਚੱਕਿਆ। ਮੈਂ ਸੁਖਰਾਜ ਸਿਆਂ ਤੇਰਾ ਫੋਨ ਨਾ ਮੈਂ ਅੱਜ ਚੱਕਾਂ ਤੇ ਨਾ ਮੈਂ ਆਉਣ ਵਾਲੇ ਸਮੇਂ 'ਚ ਚੱਕਾਂ। ਮੈਂ ਤੁਹਾਡੀ ਅੱਧੀ ਜ਼ਬਾਨ ਦੇ ਉੱਤੇ ਖੜਦਾ ਰਿਹਾ, ਤੇਰੀ ਤੇ ਹਰੀਨੌ ਦੀ ਉੱਤੇ, ਪਰ ਗੱਲਬਾਤ ਇਹ ਆ ਵੀ ਤੁਹਾਡੇ ਰਾਹ ਵੱਖ ਹੋ ਗਏ, ਅੱਜ ਤੋਂ ਸਾਡੇ ਵੱਖ ਹੋ ਗਏ। ਫਤਿਹ ਚੈਨਲ ਫਾਈਵ ਦੇ ਉੱਤੇ ਇੰਟਰਵਿਊ ਪਈ ਹੈ ਸੁਖਰਾਜ ਦੀ, ਉਹਦੇ ਵਿੱਚ ਵੀ ਸੁਖਰਾਜ ਨਾਲ ਮੇਰੀ ਗੱਲਬਾਤ ਹੋਈ। ਮੈਂ ਇੱਕ ਵੀ ਲਫ਼ਜ਼ ਇਹਨਾਂ ਬਾਰੇ ਗਲਤ ਨਹੀਂ ਬੋਲਿਆ। ਮੈਂ ਇੰਨੀ ਗੱਲ ਆਖੀ, ਮੈਂ ਜਿੰਨਾ ਤੁਹਾਡਾ ਮੈਂ ਸਾਥ ਦੇ ਸਕਦਾ ਇਹ ਦਿੱਤਾ, ਪਰ ਅੱਜ ਤੋਂ ਰਾਹ ਬਾਬੇ ਆਪਣੇ ਵੱਖਰੇ ਆ, ਤੁਸੀਂ ਆਪਣਾ ਕਰੀ ਜਾਓ, ਅਸੀਂ ਆਪਣੀ ਗੱਲਬਾਤ ਕਰੀ ਜਾਂਦੇ ਹਾਂ।
ਹੁਣ ਉਹ ਤੋਂ ਬਾਅਦ ਕੀ ਹੁੰਦਾ ਵਾ, ਜਦੋਂ ਮੈਂ ਹਰੀਨੌ ਦੇ ਆਖੇ ਨਹੀਂ ਲੱਗਦਾ ਤੇ ਫਿਰ ਹਰੀਨੌ ਮੁੜ ਕੇ ਮਤਲਬ ਵੀ ਜੇ- ਜਿਹਦੇ ਲਈ ਮੈਂ ਕਿਤੇ ਦੇਵਤਾ ਸੀ ਉਹ ਮੁੜ ਕੇ ਮੇਰੇ ਬਾਰੇ ਬੋਲਣ ਲੱਗ ਪੈਂਦਾ। ਮੈਂ ਕਿਹਾ ਚੱਲ ਯਾਰ ਠੀਕ ਆ, ਬੋਲੀ ਜਾਣ ਦੇ। ਕੋਈ ਬੰਦਾ ਮੈਨੂੰ ਦੱਸ ਦੇ ਵੀ ਮੈਂ ਹਰੀਨੌ ਦੀ ਵਾਲ ਦੇ ਉੱਤੇ ਜਾ ਕੇ ਜਾਂ ਮੈਂ ਆਪਣੀ ਆਪਣੀ ਵਾਲ ਦੇ ਉੱਤੇ ਹਰੀਨੌ ਦੇ ਖਿਲਾਫ ਕੋਈ ਪੋਸਟ ਪਾਈ ਹੋਵੇ, ਕਿਤੇ ਕਮੈਂਟ ਕਮੈਂਟ ਕੀਤਾ ਹੋਊ ਤਾਂ ਸਾਰਥਕ ਕੀਤਾ ਹੋਊਗਾ। ਉਸ ਬੰਦੇ ਦੇ ਨਾਲ ਉਸ ਬੰਦੇ ਦੇ ਨਾਲ ਕਿੰਨਾ ਕੀ ਕੁਝ ਨਹੀਂ ਉਹਨੇ ਬੋਲਿਆ ਬੰਦਿਆਂ ਨੂੰ, ਪਰ ਆਪਾਂ ਫੇਰ ਵੀ ਉਹਦੇ ਨਾਲ ਕੋਈ ਵੀ ਇੱਦਾਂ ਦੀ ਮਾੜੀ ਸ਼ਬਦਾਵਲੀ ਨਹੀਂ ਵਰਤੀ। ਮੈਂ ਇੱਕ ਵੀ ਪੋਸਟ ਉਹਦੇ ਖਿਲਾਫ ਨਹੀਂ ਪਾਈ। ਜਿੱਦਣ ਉਹਦਾ ਕਤਲ ਹੋਇਆ ਵਾ ਉੱਦਣ ਵੀ ਆਪਾਂ ਇਹੋ ਗੱਲ ਕਹੀ। ਪਰ ਗੱਲਬਾਤ ਕੀ ਹੁੰਦੀ ਵੀ ਜੇ ਅਸੀਂ ਪੋਸਟ ਪਾ ਦਿੰਦੇ ਫਿਰ ਤੋਂ ਫਿਰ ਵੀ ਉਹ ਗੱਲਬਾਤ ਦੇ ਵਿੱਚ ਵੀ ਇਹੋ ਹੀ ਵੀ ਹੁਣ ਇਹ ਇਹ ਸਾਲੇ ਲੋਕ ਪਖੰਡ ਕਰਦੇ ਆ। ਗੱਲ ਪਰ ਇਹ ਆ ਵੀ ਚੱਕਰ ਇਹ ਆ ਵੀ ਇਹ ਸਾਰਾ ਜਿਹੜਾ ਘਟਨਾਕ੍ਰਮ ਆ, ਇਹ ਸਾਰਾ ਕੁਝ ਹੀ ਤਾਣਾ ਬਾਣਾ ਬੁਣ ਕੇ ਸਰਕਾਰ ਨੇ ਤੁਹਾਡੇ ਤੁਹਾਨੂੰ ਤੁਹਾਡਾ ਬੰਦਾ ਵਰਤ ਕੇ ਬ- ਬੰਦਾ ਤੇ ਬੰਦਾ ਲਾਂਭੇ ਕਰਕੇ ਦੂਜਿਆਂ ਤੇ ਪਾਤਾ। ਅੱਗੇ ਵੀ ਇਹੋ ਕੁਝ ਹੀ ਹੋਣਾ ਸੀ, ਅੱਗੇ ਵੀ ਇਹੋ ਕੁਝ ਹੋਣਾ ਸੀ। ਜੋ ਕੁਝ ਪਹਿਲਾਂ ਹੋਇਆ ਹੁਣ ਵੀ ਇਹੋ ਕੁਝ ਹੋਣਾ ਸੀ। ਪੁਲਿਸ ਪ੍ਰਸ਼ਾਸਨ ਨੇ ਪਹਿਲਾਂ ਵਾਂਗੂ ਕਹਿਣਾ ਵੀ ਆਹ ਵੇਖੋ ਜੀ ਸਾਡੇ ਕੋਲ ਸਬੂਤ ਪਏ ਆ, ਇਹਨਾਂ ਨਾਲ ਬੰਦਿਆਂ ਦੀ ਲਿਖਤੀ ਗਵਾਹੀ ਆ। ਹੁਣ ਜਿਹੜੇ ਉਹ ਬੰਦਾ ਚੱਲ ਜਾਂਦਾ ਵਾ ਤੇ ਉਹ ਆਪਣੀ ਗਵਾ- ਇਹ ਥੋੜ੍ਹਾ ਦੱਸਣ ਆਊਗਾ ਵੀ ਭਾਈ ਮੈਂ ਤਾਂ ਲਿਖਤੀ ਬਿਆਨ ਦਿੱਤਾ ਹੀ ਕੋਈ ਨਹੀਂ, ਮੈਂ ਤਾਂ ਕਿਹਾ ਹੀ ਨਹੀਂ ਪੁਲਿਸ ਨੂੰ ਵੀ ਮੈਨੂੰ ਮੈਨੂੰ ਅੰਮ੍ਰਿਤਪਾਲ ਸਿੰਘ ਤੋਂ ਖਤਰਾ। ਉਹਨੇ ਥੋੜ੍ਹਾ ਦੱਸਣ ਆਉਣਾ। ਜੋ ਗੱਲਾਂ ਅਸੀਂ ਪਹਿਲਾਂ ਸੁਣ ਲਈਆਂ ਵਾ ਉਹ ਗੱਲਾਂ ਮੁੜ ਉਹ ਗੱਲਾਂ ਹੁਣ ਸਾਨੂੰ ਮੁੜ ਕੇ ਬਾਅਦ ਵਿੱਚ ਫਿਰ ਸਾਡੇ ਪਾ ਦੇਣੀਆਂ।